ਇਹ ਕਾਂਗਰਸ ਜਿਹਨੇ ਚੁਰਾਸੀ ਦੇ ਕਤਲੇਆਮ ਕਰਕੇ ਖੁਦ ਨਸਲਕੁਸ਼ੀ ਕੀਤੀ ਦਿੱਲੀ ਦੀਆਂ ਗਲੀਆਂ ਵਿੱਚ, ਇਹ ਕਾਂਗਰਸ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਢਾਹ ਢੇਰੀ ਕੀਤਾ ਸੀ, ਅੱਜ ਫਿਰ ਜ਼ਖਮਾਂ ਤੇ ਲੂਣ ਛਿੜਕ ਰਹੇ ਹੈ। ਇਹ ਵੋਟਾਂ ਦਾ ਦਿਨ ਉਹ ਰੱਖਿਆ ਕਿ ਪਹਿਲੀ ਜੂਨ ਜਿੱਦਣ ਇੰਦਰਾ ਗਾਂਧੀ ਨੇ ਉੱਥੇ ਹਮਲਾ ਕਰਾਇਆ ਸੀ, ਜੇ ਇੱਕ ਵੀ ਵੋਟ ਤੁਸੀਂ ਪੰਜੇ ਨੂੰ ਪਾਉਂਦੇ ਹੋ, ਸਮਝ ਲਓ ਸਿੱਧੀ ਗੋਲੀ ਆਪਣੇ ਪੁੱਤਰਾਂ ਦੀ ਹਿੱਕ ਵਿੱਚ ਮਾਰੇ ਹੋਵੋਗੇ। ਇੱਕ ਵੀ ਗੋਲੀ, ਇੱਕ ਵੀ ਵੋਟ ਤੁਸੀਂ ਪੰਜੇ ਨੂੰ ਪਾਓਗੇ, ਸਮਝੋ ਇੱਕ ਇੱਕ ਬੰਬ ਤੁਸੀਂ ਅਕਾਲ ਤਖਤ ਤੇ ਸੁੱਟ ਰਹੇ ਹੋਵੋਗੇ। ਮੇਰੇ ਵੀਰੋ, ਯਾਦ ਰੱਖਿਓ ਉਹ ਪਹਿਲੀ ਜੂਨ ਜਿੱਦਣ ਤੁਹਾਡੇ ਤਖਤ ਤੇ ਹਮਲਾ ਹੋਇਆ, ਯਾਦ ਰੱਖਿਓ ਜਿੱਦਣ ਤੁਹਾਡਾ ਉਸ ਸਰੋਵਰ ਲਹੂ ਲੁਹਾਨ ਹੋਇਆ, ਯਾਦ ਰੱਖਿਓ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਰ ਕੀ ਪੌੜੀ ਵਿੱਚ ਜਾਂ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਸੀ, ਉਹਦੀ ਹਿੱਕ ਵਿੱਚ ਗੋਲੀ ਮਾਰੀ ਗਈ ਸੀ। ਨਹੀਂ ਭੁੱਲੋਗੇ ਮੇਰੇ ਵੀਰੋ, ਨਹੀਂ ਭੁੱਲੋਗੇ। ਸਮਾਂ ਨਹੀਂ ਮੈਂ ਤੁਹਾਨੂੰ ਰੇਤਾ ਦੀਆਂ ਗੱਲਾਂ ਕਰਾਂ, ਸਮਾਂ ਨਹੀਂ ਕਿ ਮੈਂ ਮੁੱਖ ਮੰਤਰੀ ਦੀ ਨਲਾਇਕੀ ਦੀ ਗੱਲ ਕਰਾਂ, ਸਮਾਂ ਨਹੀਂ ਕਿ ਜੋ ਅੱਜ ਪੰਜਾਬ ਦੀਆਂ ਕਦਰਾਂ ਕੀਮਤਾਂ ਖਤਮ ਹੋਈਆਂ, ਜੋ ਸਮਾਜ ਦਾ ਕਲਚਰ ਖਤਮ ਹੋਇਆ। ਅੱਜ ਇਹਨੂੰ ਤੁਸੀਂ ਬਣਾਇਆ ਸੀ ਇਸ ਕਰਕੇ ਕਿ ਛੱਲੇ ਗਾ ਕੇ ਸੁਣਾਵੇ। ਇਹ ਮੁੱਖ ਮੰਤਰੀ ਇਸ ਕਰਕੇ ਬਣਿਆ ਸੀ ਕਿ ਕਿਕਲੀਆਂ ਗਾ ਕੇ ਸੁਣਾਵੇ। ਅਸੀਂ ਤੇ ਸੋਚਿਆ ਕਿ ਮੁੱਖ ਮੰਤਰੀ ਨੌਕਰੀਆਂ ਦੇਵੇਗਾ, ਮੁੱਖ ਮੰਤਰੀ ਬੇਰੁਜ਼ਗਾਰੀ ਦੂਰ ਕਰੇਗਾ, ਲਾਅ ਐਂਡ ਆਰਡਰ ਠੀਕ ਕਰੇਗਾ, ਪਰ ਲੋਕਾਂ ਨੂੰ ਅੱਜ ਤਮਾਸ਼ਬੀਨ ਬਣਾ ਕੇ, ਚੁਟਕਲੇ ਸੁਣਾ ਕੇ ਜੋ ਹਾਲਾਤ ਕੀਤੇ ਹੋਏ ਹੈ, ਉਹ ਸਾਰਾ ਕੁਝ ਤੁਸੀਂ ਦੇਖਦੇ ਹੋ। ਸਾਧ ਸੰਗਤ ਜੀ, ਮੁੱਖ ਮੰਤਰੀ ਦਾ ਸਟੇਟਸ ਅੱਜ ਖਤਮ ਕਰ ਦਿੱਤਾ ਇਸ ਸ਼ਖਸੀਅਤ ਨੇ। ਆਓ ਸਾਰੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਵੱਲੋਂ ਕੀਤੀ ਵਿਕਾਸ ਦੇ ਕਾਰਜ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਵਿਜ਼ਨ ਅਤੇ ਸੋਚ ਜੋ ਤੁਹਾਨੂੰ ਸਾਰੇ ਡਿਵੈਲਪਮੈਂਟ ਦੇ ਕਾਰਜ ਕਰਕੇ ਦਿੱਤੇ, ਉਹਦੇ ਤੇ ਮੋਹਰ ਲਾਓਗੇ। ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਆਪਣੇ ਮਾਨਯੋਗ ਸਰਦਾਰ ਬਲਦੇਵ ਸਿੰਘ ਜੀ ਖਹਿਰਾ ਦਾ ਜਿੱਥੇ ਮਾਣ ਬਣਾਓਗੇ, ਉੱਥੇ ਬੇਹੱਦ ਇਮਾਨਦਾਰ ਸੱਤਰ ਸਾਲ ਦੇ ਤਜਰਬੇ ਵਾਲੀ ਸ਼ਖਸੀਅਤ ਸਰਦਾਰ ਮਹਿੰਦਰ ਸਿੰਘ ਕੇਪੀ ਨੂੰ ਜਿਤਾ ਕੇ ਆਪਣੀ ਸ਼ਕਤੀ ਲੋਕ ਸਭਾ 'ਚ ਭੇਜੋਗੇ, ਆਪਣੀ ਆਵਾਜ਼ ਬੁਲੰਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।